ਇੰਪਰੂਵਮੈਂਟ ਟਰਸਟ ਦੀ ਮਾਰਕੀਟ ਹੈ ਜੀ, ਬਾਬਾ ਫਰੀਦ ਮਾਰਕੀਟ। ਉਹਦੇ 'ਚ ਬਾਥਰੂਮਾਂ ਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਰੌਲਾ ਪੈ ਰਿਹਾ। ਇੰਪਰੂਵਮੈਂਟ ਟਰਸਟ ਦੀ ਵੇਕੈਂਟ ਜਗ੍ਹਾ ਪਈ ਹੈ ਇੱਕ ਕੋਰਨਰ 'ਤੇ, ਉਹਦੇ 'ਤੇ ਪੰਦਰਾਂ ਲੱਖ ਰੁਪਏ ਦੀ ਲਾਗਤ ਨਾਲ ਇੰਪਰੂਵਮੈਂਟ ਟਰਸਟ ਇਨਡੋਰ ਬਾਥਰੂਮ ਬਣਾਉਣ ਜਾ ਰਿਹਾ, ਜਿਹਦੇ 'ਚ ਲੇਡੀਜ਼ ਲਈ ਵੀ ਅਤੇ ਜੈਂਟਸ ਲਈ ਵੀ ਬਹੁਤ ਵਧੀਆ ਸ਼ਾਨਦਾਰ ਬਾਥਰੂਮ ਬਣਾਉਣ ਜਾ ਰਹੇ ਹਾਂ ਔਰ ਇੱਕ ਆਦਮੀ ਪੁਆਇੰਟ ਕਰਨ ਜਾ ਰਹੇ ਹਾਂ ਜਿਹੜਾ ਡੇਲੀ ਉਸਨੂੰ ਕਲੀਨ ਕਰੂਗਾ, ਤਾਂ ਜੋ ਉੱਥੇ ਕੋਈ ਉਹੋ ਜਿਹੇ ਨਸ਼ੇੜੀ ਜਾਂ ਕੋਈ ਉਹੋ ਜਿਹੇ ਲੋਕ ਨਾ ਆਉਣ ਅਤੇ ਇੱਕ ਜਿਹੜਾ ਹੈਗਾ ਬਾਥਰੂਮ ਕਲੀਨ ਰਹਿਣ। ਸੋ ਉਹਦੇ ਕਰਕੇ ਇੰਪਰੂਵਮੈਂਟ ਟਰਸਟ ਉੱਥੇ ਜਿਹੜਾ ਲੋਕਾਂ ਦੀ ਡਿਮਾਂਡ 'ਤੇ, ਆ ਦੇਖੋ ਮੇਰੇ ਕੋਲੇ ਬਾਬਾ ਫਰੀਦ ਮਾਰਕੀਟ ਦੇ ਸਮੂਹ ਦੁਕਾਨਦਾਰਾਂ ਵੱਲੋਂ ਐਪਲੀਕੇਸ਼ਨ ਆਈ ਸੀ ਔਰ ਲਗਭਗ ਸਾਰੇ ਦੁਕਾਨਦਾਰਾਂ ਦੇ ਸਾਈਨ ਤੇ ਮੋਬਾਈਲ ਨੰਬਰ ਹੈ। ਉਹ ਘੱਟੋ ਘੱਟ ਦਸ ਤੋਂ ਬਾਰਾਂ ਵਾਰ ਇੱਥੇ ਚੱਕਰ ਮਾਰ ਕੇ ਗਏ ਵੀ ਚੇਅਰਮੈਨ ਸਾਹਿਬ, ਇੱਥੇ ਤੁਸੀਂ ਬਾਥਰੂਮ ਬਣਾ ਕੇ ਦਿਓ। ਫਿਰ ਅਸੀਂ ਲੋਕਾਂ ਦੀ ਰਾਏ ਲਈ ਵੀ ਕਿੱਥੇ ਬਣਾਏ ਜਾਣ। ਫਿਰ ਉਹ ਮਾਰਕੀਟ ਵਾਲਿਆਂ ਨੇ ਦੱਸਿਆ ਕਿ ਇਹ ਵੇਕੈਂਟ ਏਰੀਆ ਤੁਹਾਡਾ ਪਿਆ ਜੀ, ਤੁਸੀਂ ਬਾਥਰੂਮ ਜਿਹੜੇ ਹੈਗੇ ਆ ਇੱਥੇ ਬਣਾ ਦਿਓ, ਔਰ ਅਸੀਂ ਉਹ ਵੇਕੈਂਟ ਏਰੀਆ ਦੇਖ ਕੇ ਉੱਥੇ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਹੁਣ ਉੱਥੇ ਇੱਕ ਕੋਈ ਸਕੂਲ ਵਾਲੇ ਆ, ਖਾਲਸਾ ਸਕੂਲ ਵਾਲੇ, ਉਹ ਇਹ ਇਸ਼ੂਜ਼ ਕਰ ਰਹੇ ਆ ਕਿ ਇੱਥੋਂ ਕੁੜੀਆਂ ਦਾ ਰਸਤਾ ਹੈ ਜੀ। ਬੇਸਿਕਲੀ ਉਹ ਇਸ ਨੂੰ ਕੋਈ ਹੋਰ ਹੀ ਮੋੜ ਦੇਣਾ ਚਾਹੁੰਦੇ ਆ, ਬਟ ਅਸਲ ਦੇ ਵਿੱਚ ਉਹ ਜਿਹੜਾ ਸਕੂਲ ਆ ਉਹ ਕੋ ਐਜੂਕੇਸ਼ਨ ਸਕੂਲ ਹੈ, ਸਕੂਲ ਦੇ ਵਿੱਚ ਵੀ ਬਾਥਰੂਮ ਹੁੰਦੇ ਆ। ਜੇ ਨਹੀਂ ਬਾਥਰੂਮ ਬਣਦੇ ਤਾਂ ਤੁਸੀਂ ਅੱਜ ਵੀ ਉੱਥੇ ਜਾ ਕੇ ਦੇਖ ਲਓ, ਲੋਕ ਓਪਨ 'ਚ ਬਾਥਰੂਮ ਕਰਦੇ ਆ, ਜਿਹਦੇ ਨਾਲ ਉੱਥੇ ਗੰਦਗੀ ਫੈਲੀ ਹੋਈ ਹੈ, ਲੋਕ ਉੱਥੇ ਖੜ੍ਹ ਨਹੀਂ ਸਕਦੇ। ਬਾਥਰੂਮ ਬਣਨ ਨਾਲ ਤਾਂ ਉੱਥੋਂ ਜਿਹੜੀਆਂ ਬੇਟੀਆਂ ਨੇ ਲੰਘਣਾ ਉਹਨਾਂ ਨੂੰ ਸੌਖਾ ਹੋ ਜਾਊਗਾ, ਕਿਉਂਕਿ ਲੋਕ ਅੰਦਰ ਜਾ ਕੇ ਬਾਥਰੂਮ ਕਰਨਗੇ। ਹੁਣ ਲੋਕ ਜਿਹੜੇ ਹੈਗੇ ਆ ਉਹ ਓਪਨ 'ਚ ਬਾਥਰੂਮ ਕਰਦੇ ਆ, ਜਿਹਦੇ ਕਰਕੇ ਲੋਕਾਂ ਨੂੰ ਉੱਥੇ ਬਹੁਤ ਸਮੱਸਿਆ ਅਤੇ ਦਿੱਕਤ ਹੈ।
ਤੁਸੀਂ ਇੱਕ ਗੱਲ ਕਹੀ ਆ, ਲੋਕਾਂ ਵੱਲੋਂ ਵੀ ਇੱਕ ਗੱਲ ਉਠਾਈ ਜਾ ਰਹੀ ਹੈ ਕਿ ਉੱਥੇ ਸਕੂਲ ਦਾ ਗੇਟ ਹੈ, ਹਾਲਾਂਕਿ ਸਕੂਲ ਦਾ ਗੇਟ ਅੱਜ ਤੋਂ ਪਹਿਲਾਂ ਤਾਂ ਉੱਥੇ ਹੈ ਹੀ ਨਹੀਂ।
ਜੀ। ਪਿਛਲੇ ਸਮੇਂ ਦੌਰਾਨ ਉਹਨਾਂ ਨੇ ਤਿੰਨ ਸੌ ਗਜ ਦੇ ਕਰੀਬ ਜਗ੍ਹਾ ਜਿਹੜੀ ਹੈਗੀ ਇੰਪਰੂਵਮੈਂਟ ਟਰਸਟ ਤੋਂ ਖਰੀਦੀ ਹੈ ਵੀ ਅਸੀਂ ਇੱਥੇ ਸਕੂਲ ਦਾ ਗੇਟ ਬਣਾਉਣਾ। ਪਰ ਉਹ ਉਹਨਾਂ ਦੀ ਜਗ੍ਹਾ ਜੀ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਸਕੂਲ ਨਾਲ ਨਾ ਸਕੂਲ ਦੇ ਗੇਟ ਨਾਲ। ਸਾਡੀ ਇੱਕ ਸੈਪਰੇਟ ਸੌ ਗਜ ਜਗ੍ਹਾ ਹੈਗੀ ਹੈ ਇੰਪਰੂਵਮੈਂਟ ਟਰਸਟ ਦੀ, ਅਸੀਂ ਉੱਥੇ ਬਾਥਰੂਮ ਬਣਾਉਣ ਜਾ ਰਹੇ ਹਾਂ ਔਰ ਬਹੁਤ ਸ਼ਾਨਦਾਰ ਬਾਥਰੂਮ ਬਣਾਉਣ ਜਾ ਰਹੇ ਹਾਂ। ਉੱਥੇ ਮਾਰਕੀਟ ਦੇ ਵਿੱਚ ਕਰੀਬ ਸੌ ਦੇ ਦੁਕਾਨ ਹੈ ਔਰ ਉੱਥੇ ਪੱਚੀ ਤੋਂ ਤੀਹ ਦੁਕਾਨਾਂ ਦੇ ਉੱਪਰ ਕੁੜੀਆਂ ਲੱਗੀਆਂ ਹੋਈਆਂ, ਜਿਨ੍ਹਾਂ ਨੂੰ ਜਦੋਂ ਬਾਥਰੂਮ ਦੀ ਪ੍ਰੋਬਲਮ ਆਉਂਦੀ ਹੈ ਉਹ ਵਿਚਾਰੀਆਂ ਕਦੇ ਕਿਸੇ ਦੇ ਘਰੇ ਜਾਂਦੀਆਂ, ਕਦੇ ਉਹ ਆਪਣਾ ਉਹਨਾਂ ਦਾ ਘਰ ਨੇੜੇ ਆ ਸਕੂਟੀ 'ਤੇ ਜਾਂਦੀਆਂ, ਕਦੇ ਹੋਰ ਦੁਕਾਨਾਂ 'ਤੇ ਜਾ ਕੇ ਰਿਕੁਐਸਟ ਕਰਦੀਆਂ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਵੱਡੀ ਉਹਦੀ ਜਿਹੜੀ ਬੱਚੀਆਂ ਨੂੰ ਤਕਲੀਫ ਹੈ। ਸੋ ਇੰਪਰੂਵਮੈਂਟ ਟਰਸਟ ਤਾਂ ਪਬਲਿਕ ਇੰਟਰਸਟ ਦੇ ਵਿੱਚ ਕੰਮ ਕਰਦਾ, ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਬਾਥਰੂਮ ਬਣਾਉਣੇ। ਉਹਦੇ 'ਚ ਕੋਈ ਮੇਰਾ ਪਰਸਨਲੀ ਤਾਂ ਕੁਛ ਵੀ ਨਹੀਂ ਹੈਗਾ। ਜੇ ਲੋਕਾਂ ਨੇ ਸਾਡੇ ਕੋਲੇ ਡਿਮਾਂਡ ਕੀਤੀ ਹੈ ਵੀ ਤੁਸੀਂ ਬਾਥਰੂਮ ਬਣਾਓ, ਤੇ ਇਸ ਕਰਕੇ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ। ਪਰ ਕੁਛ ਲੋਕ ਇਹਨੂੰ ਹੋਰ ਹੀ ਰੰਗਤ ਦੇ ਕੇ ਐਕਚੁਅਲੀ ਮੈਨੂੰ ਤਾਂ ਦੁੱਖ ਹੈ ਇਸ ਗੱਲ ਦਾ ਵੀ ਪਿਛਲੇ ਚਾਲੀ ਸਾਲਾਂ ਤੋਂ ਇੱਥੇ ਪ੍ਰੋਪਰਲੀ ਕੋਈ ਬਾਥਰੂਮ ਹੈ ਨਹੀਂ ਸੀ। ਪਹਿਲਾਂ ਵੀ ਬਾਥਰੂਮ ਇਸੇ ਜਗ੍ਹਾ 'ਤੇ ਬਣੇ ਹੋਏ ਸੀ, ਪਰ ਉਹ ਪ੍ਰੋਪਰ ਨਹੀਂ ਬਣੇ ਹੋਏ ਸੀਗੇ, ਉਹਨਾਂ 'ਚ ਬਹੁਤ ਗੰਦਗੀ ਸੀ। ਸੋ ਉਹ ਡਿਮੋਲਿਸ਼ ਕਰਤੇ, ਹੁਣ ਅਸੀਂ ਨਵੇਂ ਬਣਾਉਣ ਜਾ ਰਹੇ ਹਾਂ।
ਕੋਈ ਇਹਦੀ ਅ, ਚਾਰ ਦੀਵਾਰੀ ਕੀਤੀ ਯਾਨੀ ਕੋਈ ਸੌ ਜਗ੍ਹਾ ਦੇ ਅ, ਗਜ ਦੀ ਜਗ੍ਹਾ ਦੇ ਵਿੱਚ ਬਣਨਾ ਹੈਗਾ ਕਿ ਸਿਰਫ ਅ, ਗੇਟ ਗੇਟ?
ਨਹੀਂ, ਬਿਲਕੁਲ ਜੀ, ਇਹਦੀ ਬਾਊਂਡਰੀ ਵਾਲ ਕਰਾਂਗੇ ਪ੍ਰੋਪਰਲੀ ਔਰ ਬਹੁਤ ਵਧੀਆ ਤਰੀਕੇ ਨਾਲ ਬਾਥਰੂਮ ਬਣਾਵਾਂਗੇ ਔਰ ਇੱਕ ਬੰਦਾ ਵੀ ਅਪੁਆਇੰਟ ਕਰਾਂਗੇ ਤਾਂ ਕਿ ਇਹ ਨਾ ਹੋਵੇ ਬਈ ਸਾਲ ਬਾਅਦ ਇਹ ਫਿਰ ਗੰਦੇ ਹੋ ਜਾਣ ਅਤੇ ਲੋਕਾਂ ਨੂੰ ਉੱਥੋਂ ਜਿਹੜੀ ਹੈਗੀ ਹੈ ਸਮੈਲ ਆਵੇ।
ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੀ ਅ, ਜਦੋਂ ਸਕੂਲ ਨੂੰ ਜਗ੍ਹਾ ਵੇਚੀ ਗਈ ਸੀ, ਉਸ ਸਮੇਂ ਜਿਹੜਾ ਹੈਗਾ ਇਹ ਥਾਂ ਛੱਡਿਆ ਗਿਆ ਸੀ ਕਿ ਤੇ ਗ੍ਰੀਨਰੀ ਟਾਈਪ ਜਾਂ ਇਦਾਂ ਦੀ ਚੀਜ਼ ਚੀਜ਼ ਛੱਡੀ ਜਾਊਗੀ, ਇਦਾਂ ਦੀ ਕੋਈ ਚੀਜ਼ ਦੇਖੀ ਹੈ?
ਮੈਂ ਕਿਹਾ ਜੀ ਤੁਹਾਡੇ ਦੇਣਦਾਰ ਹੋਵਾਂਗੇ ਜੇ ਉਹ ਗਰੀਨ ਏਰੀਆ ਕਹਿ ਰਹੇ ਆ ਵੀ ਜਿਹੜਾ ਇਹ ਗਰੀਨ ਲੈਂਡ ਏਰੀਆ ਹੈ ਵੀ ਇੱਥੇ ਗਰੀਨਰੀ ਵਾਸਤੇ, ਬਿਲਕੁਲ ਨਹੀਂ, ਇਹ ਵੇਕੈਂਟ ਏਰੀਆ, ਇੰਪਰੂਵਮੈਂਟ ਟਰਸਟ ਦਾ ਏਰੀਆ, ਇਹਦੇ 'ਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਔਰ ਜਿਹੜੀ ਜਗ੍ਹਾ ਉਹਨਾਂ ਨੂੰ ਦਿੱਤੀ ਹੋਈ ਆ ਉਹ ਉਹਨਾਂ ਦੀ ਅਲੱਗ ਸੈਪਰੇਟ ਜਗ੍ਹਾ ਔਰ ਇਹ ਸਾਡੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਜਿਹਦੇ 'ਚ ਅਸੀਂ ਬਾਥਰੂਮ ਬਣਾਉਣ ਜਾ ਰਹੇ ਹਾਂ।
ਕਿ ਇਹ ਸਕੂਲ ਇਹਦੇ ਵਿੱਚ ਗੇਟ ਕੱਢ ਸਕਦਾ ਜਾਂ ਕਿ ਇੱਥੇ ਕੋਈ ਜਗ੍ਹਾ ਹੈਗੀ ਹੈ ਇਕੱਲਾ ਇੱਥੇ ਸ਼ੋਰੂਮ ਵਾਸਤੇ ਹੈਗੀ ਸੀਗੀ ਤੇ ਇਹ ਪ੍ਰਾਈਵੇਟ ਪ੍ਰਾਪਰਟੀ?
ਨਹੀਂ, ਇਹ ਜਗ੍ਹਾ ਹੁਣ ਉਹਨਾਂ ਨੂੰ ਅਸੀਂ ਦੇਤੀ ਹੈ ਜੀ, ਉਹ ਹੁਣ ਆਪਣਾ ਗੇਟ ਕੱਢ ਲੈਣ, ਕੁਛ ਕੱਢ ਲੈਣ, ਉਹਦੇ ਨਾਲ ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਇਹ ਕੋਈ ਸ਼ਰਤ ਨਹੀਂ ਹੈ।
ਹਾਂ, ਨਹੀਂ, ਇਹ ਕੋਈ ਸ਼ਰਤ ਨਹੀਂ ਹੈਗੀ ਜੀ।
ਤੇ ਚੇਅਰਮੈਨ ਸਾਹਿਬ, ਜਿਵੇਂ ਹੁਣ ਸਕੂਲ ਵਾਲੇ ਜਿਵੇਂ ਤੁਸੀਂ ਕਹਿੰਦੇ ਹੋ ਗੇਟ ਕੱਢ ਰਹੇ ਆ, ਤੇ ਉਹਦੇ ਨਾਲ ਫਿਰ ਜਿਹੜਾ ਹੈਗਾ ਵੀ ਇਹ ਟਾਇਲਟ ਬਣਨ ਨਾਲ ਉਹਦੇ ਨਾਲ ਕੀ ਪ੍ਰੋਬਲਮ ਹੈ ਵੀ ਕਿਉਂ ਨਹੀਂ ਉਹ?
ਮੈਂ ਇਹੀ ਗੱਲ ਕਹਿ ਰਿਹਾ ਵੀ ਕੋ ਐਜੂਕੇਸ਼ਨ ਸਕੂਲ ਆ, ਉੱਥੇ ਮੁੰਡੇ ਕੁੜੀਆਂ ਪੜ੍ਹਦੇ ਆ, ਉੱਥੇ ਵੀ ਬਾਥਰੂਮ ਹੈਗੇ ਆ ਅਤੇ ਇਹ ਤਾਂ ਮੈਂ ਸਮਝਦਾ ਵੀ ਇਹਨਾਂ ਨੂੰ ਤਾਂ ਮਦਦ ਕਰਨੀ ਚਾਹੀਦੀ ਹੈ ਵੀ ਇੱਥੇ ਬਾਥਰੂਮ ਬਣ ਰਹੇ ਆ ਤਾਂ ਕਿ ਲੋਕ ਓਪਨ 'ਚ ਬਾਥਰੂਮ ਨਾ ਕਰਨ। ਹੁਣ ਤੁਸੀਂ ਜਦੋਂ ਮਰਜ਼ੀ ਜਾ ਕੇ ਉੱਥੇ ਦੇਖ ਲਓ, ਉੱਥੇ ਤੁਸੀਂ ਕੱਲ੍ਹ ਨੂੰ ਇਹਨਾਂ ਨੇ ਧਰਨਾ ਲਾਉਣਾ ਹੈ, ਮੇਰੇ ਧਿਆਨ 'ਚ ਆਇਆ, ਇਹ ਉੱਥੇ ਬੈਠ ਹੀ ਨਹੀਂ ਸਕਦੇ, ਉੱਥੇ ਇੰਨੀ ਗੰਦੀ ਸਮੈਲ ਆਉਂਦੀ ਕਿਉਂਕਿ ਲੋਕ ਉੱਥੇ ਓਪਨ 'ਚ ਬਾਥਰੂਮ ਜਾਂਦੇ ਆ।
ਤੇ ਉੱਥੇ ਅ, ਉੱਥੇ ਜਿਹੜੀ ਉਹ ਕੰਧ ਕੱਢੀ ਹੋਈ ਸੀ, ਅ, ਉਹ ਕੰਧ ਦਾ ਕਹਿਣਾ ਸੀ ਕਿ ਕਿਤੇ ਨਾ ਕਿਤੇ।
ਸੋ ਉਹ ਜੀ ਮੇਰੇ ਆਉਣ ਤੋਂ ਪਹਿਲਾਂ ਕਿਸੇ ਨੇ ਨਜਾਇਜ਼ ਤੌਰ 'ਤੇ ਕੰਧ ਕੱਢੀ ਸੀ, ਜਿਹੜੀ ਅੱਜ ਇੰਪਰੂਵਮੈਂਟ ਟਰਸਟ ਨੇ ਕੰਧ ਢਾਹ ਕੇ ਆਪਦਾ ਕਬਜ਼ਾ ਲੈ ਲਿਆ ਜੀ। ਉਹ ਅਸੀਂ ਕੰਧ ਅੱਜ ਢਵਾਤੀ ਹੈ।
ਜਿਹੜੇ ਉੱਥੇ ਮਾਰਕੀਟ ਦੇ ਵਿੱਚ ਬਿਜ਼ਨਸਮੈਨ ਹੈ, ਉਹਨਾਂ ਦੀ ਹੁਣ ਕੀ ਡਿਮਾਂਡ ਆ, ਉਹ ਕੀ ਕਹਿਣਾ ਚਾਹੁੰਦੇ ਆ?
ਜਿਹੜੇ ਬਿਜ਼ਨਸਮੈਨ ਹੈ ਜੀ, ਉਹ ਨੱਬੇ ਪਰਸੈਂਟ ਸਾਡੇ ਨਾਲ ਸਹਿਮਤ ਹੈ। ਉਹਨਾਂ ਨੇ ਹੀ ਆ ਕੇ ਰਿਕੁਐਸਟ ਕੀਤੀ ਸੀ। ਆ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਆਹ ਤੁਹਾਨੂੰ ਮੈਂ ਕਾਪੀ ਵੀ ਇਹਦੀ ਪ੍ਰੋਵਾਈਡ ਕਰਵਾ ਦੂੰਗਾ। ਆਹ ਉਹਨਾਂ ਦੀ ਐਪਲੀਕੇਸ਼ਨ ਆ ਜਿਹੜੀ ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਅਸੀਂ ਵਾਰ-ਵਾਰ ਇੱਦੋਂ ਪਹਿਲਾਂ ਵੀ ਚੇਅਰਮੈਨ ਰਹੇ ਆ, ਉਹਨਾਂ ਨੂੰ ਵੀ ਰਿਕੁਐਸਟ ਕਰਕੇ ਗਏ ਆ ਵੀ ਭਾਈ ਇੱਥੇ ਬਾਥਰੂਮ ਬਣਾ ਦਿਓ। ਆਹ ਸਾਰਿਆਂ ਦੇ ਸਾਈਨ ਅਤੇ ਮੋਬਾਈਲ ਨੰਬਰ ਆ। ਸੋ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਅਤੇ ਅਸੀਂ ਇਹ ਕੰਮ ਕੀਤਾ ਜੀ ਔਰ ਪਬਲਿਕ ਇੰਟਰਸਟ 'ਚ ਕੰਮ ਹੈ। ਸੀ ਐਮ ਸਾਹਿਬ, ਮਾਨ ਸਾਹਿਬ ਅਤੇ ਕੇਜਰੀਵਾਲ ਸਾਹਿਬ ਦੀ ਇਹ ਸੋਚ ਹੈ ਵੀ ਜਿਹੜਾ ਵੀ ਲੋਕ ਤੁਹਾਡੇ ਕੋਲੇ ਲੋਕ ਹਿੱਤ 'ਚ ਕੰਮ ਲੈ ਕੇ ਆਉਂਦਾ ਉਹ ਕਰੋ।
ਤੁਹਾਡੇ ਨਾਲ ਕਿਹਦੀ ਕਿਹਦੀ ਗੱਲ ਹੋਈ ਹੈ? ਪਹਿਲਾਂ ਗੱਲ ਹੋਈ ਹੋਣੀ ਜਿਹੜੇ ਸਕੂਲ ਵਾਲੇ ਆ ਵੀ ਤੁਸੀਂ ਇੱਥੇ ਬਾਥਰੂਮ ਨਾ ਬਣਾਓ, ਉਹ ਤੋਂ ਬਾਅਦ ਫਿਰ ਦੁਕਾਨਦਾਰਾਂ ਦੀ ਵੀ ਗੱਲ ਹੋਈ ਹੋਣੀ ਹੈ ਉਦੋਂ?
ਨਹੀਂ, ਦੇਖੋ, ਮੇਰੇ ਕੋਲੇ ਸਭ ਤੋਂ ਪਹਿਲਾਂ ਦੁਕਾਨਦਾਰ ਆਏ ਸੀ, ਇੱਥੇ ਬਾਥਰੂਮ ਬਣਾਓ, ਔਰ ਜਦੋਂ ਸਕੂਲ ਵਾਲਿਆਂ ਨੂੰ ਪਤਾ ਲੱਗਿਆ, ਬੇਸਿਕਲੀ ਇਹ ਲੜਾਈ ਹੈ ਧਨਾਢ ਲੋਕਾਂ ਦੀ ਤੇ ਆਮ ਲੋਕਾਂ ਦੀ। ਰੌਲਾ ਇਹ ਹੈ ਕਿ ਮੈਂ ਆਮ ਲੋਕਾਂ ਦੇ ਹੱਕ 'ਚ ਖੜ੍ਹਾ, ਇਸ ਕਰਕੇ ਧਨਾਢ ਲੋਕਾਂ ਨੂੰ ਥੋੜ੍ਹੀਆਂ ਮਿਰਚਾਂ ਲੱਗ ਰਹੀਆਂ, ਕਿਉਂਕਿ ਉਹ ਪਹਿਲਾਂ ਤੋਂ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੇ ਪਹਿਲਾਂ ਵੀ ਨਹੀਂ ਬਾਥਰੂਮ ਬਣਨ ਦਿੱਤੇ ਔਰ ਉਹ ਹਰ ਵਾਰੀ ਸੈਟਿੰਗ ਕਰ ਜਾਂਦੇ ਸੀ। ਮੇਰੇ ਕੋਲੇ ਵੀ ਆਏ ਸੀ, ਪਰ ਮੈਂ ਸੈਟਿੰਗ ਨਹੀਂ ਕੀਤੀ। ਮੈਂ ਪਬਲਿਕ ਦੇ ਧਿਆਨ ਨੂੰ ਹਿੱਤ 'ਚ ਰੱਖ ਕੇ ਵੀ ਬਾਥਰੂਮ ਬਣਾਉਣੇ ਜ਼ਰੂਰੀ ਹੈ, ਮੈਂ ਫੈਸਲਾ ਲੈ ਲਿਆ। ਹੁਣ ਵੀ ਮੈਨੂੰ ਲਗਾਤਾਰ ਫੋਨ ਕਰ ਰਹੇ ਆ, ਪਰ ਮੈਂ ਕਿਹਾ ਨਹੀਂ ਵੀ ਜੋ ਅਸੀਂ ਪਬਲਿਕ ਲਈ ਬਾਥਰੂਮ ਬਣਾਉਣੇ ਆ ਸੋ ਬਣਾਓ।
ਇੱਥੇ ਨੇੜੇ ਬੱਸ ਸਟੈਂਡ ਵੀ ਪੈਂਦਾ ਨਾਲ।
ਆ ਬਿਲਕੁਲ ਜੀ, ਉੱਥੇ ਤਲਵੰਡੀ ਰੋਡ ਵਾਲਾ ਬੱਸ ਸਟੈਂਡ ਵੀ ਆ, ਉੱਥੇ ਹੋਰ ਵੀ ਜਿਹੜਾ ਛੋਟੇ ਵਹੀਕਲ ਖੜ੍ਹਦੇ ਆ, ਟੈਂਪੂ ਜਿਹੜੇ ਪਿੰਡਾਂ ਨੂੰ ਜਾਂਦੇ, ਉਹ ਵੀ ਲੋਕ ਚੜ੍ਹਦੇ ਆ। ਸੋ ਬੜੇ ਲੋਕਾਂ ਨੂੰ ਫੈਸਿਲਿਟੀ ਉੱਥੇ ਜਿਹੜਾ ਹੈਗਾ ਉਹ ਆ।
ਸ਼ੁਰੂ ਇਹ ਕੰਮ ਸ਼ੁਰੂ ਹੋ ਗਿਆ ਕਿ ਹਜੇ ਕਰਨਾ ਹੈ ਬਾਥਰੂਮ ਦਾ?
ਕੰਮ ਅੱਜ ਸਟਾਰਟ ਕਰਤਾ ਜੀ, ਜਿਹੜਾ ਨਜਾਇਜ਼ ਤੌਰ 'ਤੇ ਜਿਹੜੀ ਕੰਧ ਕੀਤੀ ਹੋਈ ਸੀ ਉਹ ਡਿਮੋਲਿਸ਼ ਕਰਤੀ ਔਰ ਉੱਥੇ ਜਿਹੜਾ ਹੈਗਾ ਹੁਣ ਸਟਾਰਟ ਕਰਤਾ ਜੀ ਕੰਮ।
ਅਹ ਜਿਸ ਤਰ੍ਹਾਂ ਕੱਲ੍ਹ ਨੂੰ ਪ੍ਰੋਟੈਸਟ।